ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵੱਡੇ ਪੱਧਰ ਤੇ ਵਹਿੜਾਂ ਲੈ ਕੇ ਆਉਂਦਾ ਵੀਰ, ਤੇ ਵਹਿੜਾਂ ਵੀ ਦੋਸਤੋ ਪੂਰੀਆਂ ਟੌਪ ਟੌਪ ਦੀਆਂ ਆਉਂਦੀਆਂ ਨੇ ਇਸ ਘਰੇ। ਬਾਕੀ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਆਪਾਂ ਇੱਕ ਰਿਕੁਐਸਟ ਕਰਦੇ ਹਾਂ, ਜਿਹੜਾ ਕੋਈ ਵੀਰ ਐਨੀਮਲ ਖਰੀਦਣ ਆ ਰਿਹਾ, ਪਸ਼ੂ ਪਾਲਕ ਕਿਸਾਨ ਫਾਰਮਰ ਵੀਰ ਆ ਰਿਹਾ ਘਰ ਪਸ਼ੂ ਖਰੀਦਣ, ਬਿਲਕੁਲ ਸੋਏ ਸਵਾਏ ਨਗਦੀ ਦੋਸਤੋ 2 ਟਾਈਮ ਤਸੱਲੀ, 3 ਟਾਈਮ ਤਸੱਲੀ ਤੁਸੀਂ ਕਰਨੀ ਹੈ, ਦੁੱਧ ਚੋ ਕੇ ਤਸੱਲੀ ਕਰ ਸਕਦਾ ਵੀਰ। ਜਿਹੜਾ ਕੋਈ ਐਨੀਮਲ ਦੋਸਤੋ ਗੱਭਣ ਹੁੰਦਾ, ਚੌਂ ਥਣਾਂ ਦਾ ਤਿੱਪ ਕੇ ਤਸੱਲੀ ਚੌਂ ਥਣਾਂ ਦੀ ਤੁਸੀਂ ਕਰਨੀ ਹੈ, ਠੀਕ ਆ। ਤੇ ਐਨੀਮਲ ਅੱਜ ਆਪਾਂ ਤੁਹਾਨੂੰ ਦੋਸਤੋ 3 ਦਿਖਾਉਣੇ ਆ। ਵਹਿੜਾਂ ਅੱਜ ਕਾਫੀ ਸੀਗੀਆਂ, ਵੈਸੇ ਕੱਲ੍ਹ ਵੀ ਆਪਾਂ ਜਿਹੜੀ ਇੱਕ ਕਵਰੇਜ ਕਰਨੀ ਸੀ ਦੋਸਤੋ, ਕੋਈ 5 7 8 ਨਗ ਸੀ ਵਹਿੜਾਂ, ਵੱਡੀਆਂ ਵੱਡੀਆਂ ਟੌਪ ਟੌਪ ਦੀਆਂ ਵਹਿੜਾਂ ਸੀਗੀਆਂ। ਫਿਲਹਾਲ ਦੋਸਤੋ ਕਿਸੇ ਕਾਰਨ ਕਰਕੇ ਕੱਲ੍ਹ ਆਪਣੇ ਤੋਂ ਕਵਰੇਜ ਨਹੀਂ ਹੋਈਗੀ, ਇਸ ਕਰਕੇ ਪਸ਼ੂ ਵਿਕ ਗਏ ਅੱਧੇ। ਤੇ ਅੱਜ 3 ਵਹਿੜਾਂ ਜਿਹੜੀਆਂ ਮੌਜੂਦ ਨੇ, 2 ਗੱਭਣ ਤੁਹਾਨੂੰ ਦਿਖਾ ਦਾਂਗੇ ਇਸ ਕਵਰੇਜ ਵਿੱਚ ਤੇ ਇੱਕ ਬਿਲਕੁਲ ਸੂਈ ਸਵਾਈ ਵਹਿੜ ਦਿਖਾ ਦਾਂਗੇ। ਅੱਜ 17 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਸ਼ਾਮ ਦੇ 3:30 ਵਜੇ ਦਾ ਬਿਲਕੁਲ ਸਮਾਂ ਹੈਗਾ। ਤੇ ਬਾਕੀ 2 ਵਹਿੜਾਂ ਗੱਭਣ ਆ, ਤਿਆਰ ਬਰ ਤਿਆਰ ਆ ਦੋਸਤੋ, ਆਉਣ ਵਾਲੇ ਦਿਨਾਂ ਤੱਕ ਪੂਰੀ ਤਿਆਰੀ ਹੋਊਗੀ, ਸੂ ਪੈਣਗੀਆਂ। ਇੱਕ ਵਹਿੜ ਤੁਹਾਨੂੰ ਦਿਖਾਉਣੇ ਆ ਪੂਰੀ ਜਾਂ ਜਿਹੜੀ ਦੋਸਤੋ ਬਿਲਕੁਲ ਤਿਆਰ ਹੋ ਕੇ ਸੂਈ ਆ। ਪੁੱਛ ਲੈਂਦੇ ਆ ਡਿਟੇਲ ਇਹਦੀ ਵੀਰ ਤੋਂ, ਕੀ ਇਨਫੋਰਮੇਸ਼ਨ ਆ, ਕਿੰਨਵਾਂ ਸੂਆ, ਕੀ ਜਿਹੜਾ ਦੋਸਤੋ ਰੇਟ ਭਾਅ ਪੜਤਾ ਰਹੂਗਾ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਵੀਰ ਸੰਦੀਪ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ ਮਹਾਰਾਜ ਜੀ, ਕੱਲ ਦੀ ਵੇਟ ਕਰੀ ਜਾਂਦੇ ਤੁਹਾਡੀ ਸੰਧੂ ਸਾਹਿਬ।
ਅੱਛਾ ਜੀ।
ਕੱਲ ਆਪਣੇ ਕੋਲ ਹੈਗੇ ਕੋਈ 10-12 ਨਾਗ, ਪਰ ਤੁਸੀਂ ਸੰਧੂ ਸਾਹਿਬ ਕੱਲ ਗਾਂਹ ਪਿਛਾਂਹ ਰਹੇ ਜੇ ਤੇ ਬਹੁਤ ਫੋਨ ਕੀਤੇ ਤੁਸੀਂ ਸਾਡਾ।
ਅੱਛਾ। ਅੱਛਾ, ਤਾਂ ਲੈ ਆਪਾਂ ਭੈਣ ਭਰਾਵਾਂ ਨੂੰ ਵਿਖਾਉਣੇ ਸੀ, ਤੁਸੀਂ ਵੇਚ ਹੀ ਦਿੱਤੇ।
ਹਾਂਜੀ ਹਾਂਜੀ ਸੰਧੂ ਸਾਹਿਬ, ਫਿਰ ਤੁਹਾਨੂੰ ਤੁਸੀਂ ਬਿਜੀ ਹੋ ਕੱਲ, ਬਿਜੀ ਕਰਕੇ ਫਿਰ ਤੁਹਾਡੇ ਤੋਂ ਉਧਰ ਹੀ ਰਿਕਵਰ ਹੋਈਆਂ ਮਹਾਂ ਵੀਡੀਓ ਜਿੰਨੀਆਂ ਹੈਗੀਆਂ ਸੀ, ਤੇ ਉਹਦਾ ਕਰਕੇ ਤੁਹਾਡੇ ਤੋਂ ਆ ਨਹੀਂ ਹੋਇਆ, ਫਿਰ ਪਿੱਛੋਂ 6-7 ਪਸ਼ੂ ਕੱਲ ਵੇਚ ਗਏ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਚਲੋ ਮਾਲ ਵੇਚ ਗਿਆ। ਕਿਹੋ ਕਿਹੋ ਜਿਹੇ ਪਸ਼ੂ ਸੀ ਫਿਰ?
ਬਹੁਤ ਸੰਧੂ ਸਾਹਿਬ ਟੌਪ ਟੌਪ ਕਲਾਸ ਦੇ ਪਸ਼ੂ ਵਿੱਚੋਂ ਜਿਹੜੀਆਂ ਗਾਈਆਂ ਕੋਈ ਇੱਕ 10 ਦੀ, ਕੋਈ ਇੱਕ 15 ਦੀ ਗਾਂ ਵੇਚੀ ਹੈ, ਜਾਣੀ ਕਿ ਕੋਈ ਉਹ ਨਹੀਂ ਵੇਚੀ ਵੀ ਜਿਹਨੂੰ ਬਰੀਡ ਨਸਲ ਕਹਿੰਦੇ ਆ, ਉਹ ਸੰਧੂ ਸਾਹਿਬ ਵੇਚੀ ਆ।
ਅੱਛਾ ਅੱਛਾ, ਹਾਂ
ਕੋਈ ਬਰੀਡ ਨਸਲ ਦੇ ਪੈਸੇ ਆਪਾਂ ਮੰਗਦੇ ਆ, ਜਿਹੜੀ ਕ੍ਰਾਸ ਬਰੀਡ ਹੈ ਉਹਦੇ ਨਜਾਇਜ਼ ਪੈਸੇ ਨਹੀਂ ਆਪਾਂ ਮੰਗਦੇ ਵੀ ਇੱਕ 30 ਮੰਗ ਲਈਏ, ਡੂਢ ਮੰਗ ਲਈਏ, 2 ਮੰਗ ਲਈਏ।
ਬਿਲਕੁਲ ਜੀ, ਬਿਲਕੁਲ ਸਹੀ ਹੈ, ਸਹੀ ਹੈ,
ਬਰੀਡ ਨਸਲ ਦੇ ਪੈਸੇ ਮੰਗਾਂਗੇ, ਚੰਗੇ ਜਾਨਵਰ ਦੇ ਪੈਸੇ ਮੰਗਾਂਗੇ ਸੰਧੂ ਸਾਹਿਬ। ਇਹ ਨਹੀਂ ਗੱਲ ਕਿ ਕੋਈ ਜਾਨਵਰ ਚੰਗਾ ਹੋਊਗਾ ਤਾਂ ਚੰਗੇ ਪੈਸੇ ਉਹਦੇ ਮੰਗੇ ਜਾਣਗੇ।
ਬਿਲਕੁਲ ਜੀ।
ਹਾਂਜੀ
ਤੇ ਖਰੀਦਣਾ ਵੀ ਅੱਗੋਂ ਫਿਰ ਤੁਹਾਨੂੰ ਪਤਾ ਚੰਗੇ ਪੈਸੇ ਭਰ ਕੇ ਪਸ਼ੂ ਖਰੀਦਣਾ ਪੈਂਦਾ।
ਸੰਧੂ ਸਾਹਿਬ, ਜਿਹੜਾ ਜਾਨਵਰ ਚੰਗਾ ਨਾ, ਜਿਹੜਾ ਮੰਨ ਲਓ ਬਰੀਡ ਨਸਲ ਵਾਲਾ, ਉਹ ਮਗਰੋਂ ਹੀ ਮੁੱਲ ਤੋਲਣਾ ਲੈਣਾ ਪੈਂਦਾ, ਆਪ ਨੂੰ ਵੀ ਭਾਅ ਪੜ ਦੇਣਾ ਮਹਿੰਗਾ ਮਿਲਦਾ, ਜ਼ੋਰ ਨਾਲ ਹੀ ਲੈਣਾ ਪੈਂਦਾ ਵਾ, ਮਹਿੰਗਾ ਹੀ 2 ਰੁਪਈਏ ਲੈਣਾ ਪੈਂਦਾ।
ਹਾਂ, ਜ਼ੋਰ ਨਾਲ, ਬਿਲਕੁਲ
ਸੰਧੂ ਸਾਹਿਬ ਜਿਹੜਾ ਚੰਗਾ ਪਸ਼ੂ ਫਿਰ ਮਹਿੰਗਾ ਹੀ ਵੇਚਣਾ ਪੈਂਦਾ ਸੰਧੂ ਸਾਹਿਬ।
ਬਿਲਕੁਲ ਜੀ। ਤੇ ਬਾਕੀ ਦੁਕਾਨਦਾਰੀ ਆ, ਭੈਣ ਭਰਾਵਾਂ ਆਪਣੇ ਸੱਜਣਾਂ ਨੂੰ ਜਿਹੜਾ ਪਸ਼ੂ ਲਿਆ ਕੇ ਪੇਸ਼ ਕਰਕੇ ਵਿਖਾਉਣਾ ਪੈਂਦਾ, ਕਿਉਂਕਿ ਖਰੀਦਦਾਰ ਆਪਣੀ ਚੰਗੀ ਵਹਿੜ ਦੀ ਵੀ ਡਿਮਾਂਡ ਕਾਫੀ ਕਰਦੇ ਆ।
ਹਾਂਜੀ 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 ਹਾਂਜੀ
ਤੇ ਥੋੜ੍ਹੇ ਦਰਮਿਆਨੇ ਪਸ਼ੂ ਹੁੰਦੇ ਜਿਹੜੇ ਦੋਸਤੋ ਥੋੜ੍ਹੇ ਪੈਸੇ ਲਾਉਣ ਵਾਲੇ ਵੀਰ ਆ, ਫਾਰਮਰ ਵੀਰ ਆ, ਉਹਨਾਂ ਲਈ ਵੀ ਜਿਹੜੀ ਦੋਸਤੋ ਬਿਲਕੁਲ ਜਿੰਨੀ ਵੀ ਸਮੱਗਰੀ ਹੁੰਦੀ ਹੈ ਦੋਸਤੋ ਦੁਕਾਨ ਦੇ ਵਿੱਚ ਰੱਖਣੀ ਪੈਂਦੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂਜੀ
ਛੋਟੇ ਰੇਟ ਵਾਲੀ ਵੈੜ ਵੀ ਅੱਜ ਦਿਖਾ ਦਾਂਗੇ, ਵੱਡੇ ਰੇਟ ਵਾਲੀ ਵੈੜ ਵੀ ਤੁਹਾਨੂੰ ਦਿਖਾ ਦਾਂਗੇ ਇੱਕ। ਸੰਦੀਪ ਬਾਈ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ ਇਸ ਵੈੜ ਤੋਂ।
ਸੰਧੂ ਸਾਹਿਬ, ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਦੂਜੇ ਸੂਏ ਦੀ ਇਹਦੀ ਕੋਈ ਮਿਲਕ ਰਿਕਾਰਡ ਜਾਣੀ ਕਿ 23 24 ਤੋਂ 25, 23 24 ਤੋਂ 25 ਕਿਲੋ ਤੱਕ ਰਿਹਾ ਜੀ। ਇਸ ਟਾਈਮ ਰਾਤੀ ਗਾਈ ਸੂਈ ਹੈ ਜੀ, ਸਵੇਰੇ ਮੈਂ ਕੋਈ 7-8 ਕਿਲੋ ਕੱਢੀ ਹੈ ਜੀ।
ਆ ਓਕੇ।
ਇੱਕੋ ਹੀ ਚਵਾਈ ਹੋਈ ਆ। ਚੋਣ ਗਾਂ ਇੱਕ ਨੰਬਰ ਆ ਸੰਧੂ ਸਾਹਿਬ, ਚੋਣ ਮਾੜੀ ਹੋਵੇ ਜਿਹੜਾ ਮਰਜ਼ੀ ਵੀਰ ਆਪਾਂ ਨੂੰ ਫੋਨ ਲਾ ਕੇ ਕਹਿ ਸਕਦਾ ਵੀ ਸੰਦੀਪ ਤੇਰੀ ਚੋਣ ਗਾਂ ਮਾੜੀ ਆ, ਆਪਣੇ ਘਰ ਭੇਜ ਦੇ ਲੱਦ ਕੇ, ਆਪਾਂ ਡਬਲ ਰੁਪਈਏ ਉਹਨੂੰ ਦਵਾਂਗੇ ਸੰਧੂ ਸਾਹਿਬ, ਜੇ ਚੋਣ ਆਪਣਾ ਪਸ਼ੂ ਮਾੜਾ ਹੋਵੇ।
ਠੀਕ ਹੈ ਭਰਾ,
ਹਾਂਜੀ, ਜੇ ਕੋਈ ਲੱਤ ਲਾਵੇ, ਜੇ ਕੋਈ ਥਣ ਵੱਧ ਘੱਟ ਹੋਵੇ, ਉਹਦੀ ਫੁੱਲ ਗਾਰੰਟੀ ਹੋਵੇ ਸੰਧੂ ਸਾਹਿਬ ਆਪਣੀ।
ਠੀਕ। ਅੱਛਾ ਸੰਦੀਪ ਵੀਰੇ, ਕਨਫਰਮ ਕਰਾ ਦਈਏ, ਸੂਆ ਤੀਜਾ?
ਤੀਜਾ ਜੀ, ਤੀਜਾ ਸੂਆ।
ਤੀਜਾ ਸੂਆ। ਹਾਂ, ਲਓ ਜੀ,
ਬਾਕੀ ਮੂੰਹ ਖੁਰ ਦੀ ਪੂਰੀ ਉਹੋ ਜਿਹੀ ਨਹੀਂ ਜਾਣੀ ਕਿ ਉਹੋ ਜਿਹੀ ਆ।
ਆਹ ਲਓ ਜੀ, ਲਓ ਵੀ ਦੋਸਤੋ, ਬਿਲਕੁਲ ਆਹ ਵੇਖ ਸਕਦੇ ਤੁਸੀਂ, ਮੂੰਹ ਮੱਥਾ ਵੇਖੋ ਤੇ ਬਿਲਕੁਲ ਜਿਹੜੇ ਦੰਦ ਤੁਸੀਂ ਵੇਖ ਸਕਦੇ, ਟੀਥ ਪੂਰੇ ਦੰਦ, ਕੰਨੀਆਂ ਛੋਟੀਆਂ, ਵੈਸੇ ਚਲੋ ਜਵਾਨ ਹੋ ਗਈ ਹਨਾ।
ਵੇਖੋ ਕੰਨੀਆਂ ਵੀ ਅਜੇ ਛੋਟੀਆਂ। ਹਾਂਜੀ
ਲਓ ਤੀਜਾ ਸੂਆ ਦੋਸਤੋ ਸੂਈ ਆ। ਦੂਜੇ ਸੂਏ ਵੀਰ ਦੱਸ ਰਿਹਾ ਵੀ 25 ਲੀਟਰ, 25 ਤੋਂ ਪਲੱਸ ਜਿਹੜੀ ਦੋਸਤੋ ਮਿਲਕਿੰਗ ਆ ਇਸ ਵੈੜ ਨੇ ਕਰਵਾਈ ਆ। ਪਰ ਹਾਈਟ ਕੱਦ ਬੁੱਤ ਨਾਰਮਲੀ ਤੁਸੀਂ ਦੋਸਤੋ ਦੇਖ ਲਓ। ਵੈਸੇ ਮੈਂ ਜਿਹੜਾ ਜ਼ਿਕਰ ਵੀ ਕਰ ਦਿੰਦਾ, ਮੌਕੇ ਤੇ ਮੈਂ ਦੇਖ ਰਿਹਾ ਦੋਸਤੋ, ਕਿਉਂਕਿ ਇੱਕ ਮੇਰੇ ਕਹਿਣ ਤੇ ਮੇਰੇ ਦੱਸਣ ਅਨੁਸਾਰ ਬਹੁਤੇ ਵੀਰਾਂ ਨੇ ਵੀ ਤੁਰਨਾ ਹੁੰਦਾ। ਬਾਕੀ ਵੱਡੇ ਕੱਦ ਕਾਠ ਦੀ ਹੈ ਭਰਾਵੋ। ਨਾਰਮਲੀ ਆਪਾਂ ਜਿੱਦਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਹਾਂ, HF breed ਦੇ ਵਿੱਚ ਆ ਦੋਸਤੋ, ਠੀਕ ਆ। ਫੁੱਲ ਬੜਾ ਫੁੱਲ ਹਾਈਟ ਲੈਂਥ ਐਕਸਟਰਾ ਆਰਡੀਨਰੀ, ਠੀਕ ਆ ਜੀ। ਤੇ ਸੂਈ ਨੂੰ ਸੰਦੀਪ ਕਿੰਨੇ ਕੁ ਦਿਨ ਹੋਏ ਅੱਜ?
ਸੰਧੂ ਸਾਹਿਬ, ਰਾਤੀ ਸੂਈ ਹੈ ਜੀ, ਜੇਰ ਦੀ ਪ੍ਰੋਪਰ ਆਪਣੇ ਕੋਲ ਸੰਧੂ ਸਾਹਿਬ ਉਹ ਵੀ ਵੀਡੀਓ ਹੈਗੀ ਜੀ।
ਰਾਤੀ ਸੂਈ ਆ। ਠੀਕ ਆ ਜੀ, ਬਿਲਕੁਲ ਦੋਸਤੋ ਰਾਤੀ ਸੂਈ ਆ ਤੇ ਜੇਰ ਪ੍ਰੋਪਰ ਪੈ ਗਈ ਆ, ਠੀਕ ਆ ਜੀ।
ਹਾਂਜੀ,
ਉਹਦੀ ਵੀਡੀਓ ਤੁਹਾਨੂੰ ਫੁੱਲੀ ਵੀਡੀਓ ਜਿਹੜੀ ਆ ਉਹ ਵੀ ਪ੍ਰੋਵਾਈਡ ਹੋ ਜੂਗੀ ਬਾਈ ਸੰਦੀਪ ਸਿੰਘ ਦੇ ਕੋਲ ਅਵੇਲੇਬਲ ਆ। ਜਿਹੜੇ ਕੋਈ ਖਰੀਦਦਾਰ ਵੀਰ ਨੇ ਇਸ ਵੈੜ ਦਾ ਸੌਦਾ ਕਰਨਾ ਘਰ ਆਣ ਕੇ, ਤੁਸੀਂ ਦੋਸਤੋ ਵੀਡੀਓ ਵੀ ਵੇਖ ਸਕਦੇ ਜੇ, ਦੂਰ ਦਰਾਡੇ ਬੈਠੇ ਹੋ ਉਹ ਵੀਡੀਓ ਮੰਗਵਾ ਵੀ ਸਕਦੇ ਜੇ। ਦੋਸਤੋ ਇਹ ਵੀ ਇੱਕ ਬਿਲਕੁਲ ਸਮੇਂ ਨੂੰ ਵੇਖ ਕੇ ਜਾਂ ਸਮੇਂ ਨੂੰ ਮੁੱਖ ਰੱਖ ਕੇ ਜਿਹੜਾ ਕੰਮ ਕੀਤਾ ਜਾਂਦਾ, ਕਿਉਂਕਿ ਬਹੁਤੇ ਵੀਰਾਂ ਦੇ ਸ਼ੰਕੇ ਆ ਜਾਂ ਕਿੰਤੂ ਪਰੰਤੂ ਆ ਉਹ ਨਾ ਹੋਵੇ, ਠੀਕ ਆ ਜੀ। ਕਿਉਂਕਿ ਪਸ਼ੂ ਜਿਹੜਾ ਜੇਰ ਪੈਣ ਤੋਂ ਬਾਅਦ ਅਸਲ ਦੇ ਵਿੱਚ ਆਪਾਂ ਸਮਝਦੇ ਹਾਂ ਵੀ ਪਸ਼ੂ ਸੋਇਆ ਸਵਾਇਆ ਸਹੀ। ਤੇ ਬਾਕੀ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਤੁਹਾਨੂੰ ਜ਼ਰੂਰ ਦਿਖਾਉਣੇ ਆ। ਆਹ ਕਰਿਓ ਚੈੱਕ,
ਬਹੁਤ ਠੰਡੀ ਹੈ ਸੰਧੂ ਸਾਹਿਬ ਜੀ, ਉਹ ਜਿਹੜੀ ਕੋਈ ਗੱਲ ਹੈ।
ਆਹ ਲਓ ਜੀ, ਕੋਈ ਨਹੀਂ, ਕੋਈ ਲਾ ਦਿਓ ਬੱਚਾ, ਲਾ ਦਿਓ।
ਬੱਚਾ ਲਾ ਦੇ
ਤੇ ਆਹ ਲਓ ਜੀ, ਠੀਕ ਆ। ਸੋ ਬੌਲਾ ਦੋਸਤੋ, ਬਾਕੀ ਮਗਰ ਬੱਚਾ ਬਹੁਤ ਚੰਗਾ ਸੀਮਨ ਦੋਸਤੋ ਰਖਵਾਇਆ ਹੋਊਗਾ ਫਾਰਮਰ ਵੀਰ ਨੇ।
ਬੱਚਾ ਜੀ।
ਤੇ ਬੱਚਾ ਤੁਸੀਂ ਵੇਖ ਸਕਦੇ ਜੀ, ਬਹੁਤ ਸੋਹਣਾ।
ਵੈੜ ਵੀ ਸੰਧੂ ਸਾਹਿਬ ਆਪਾਂ ਫਾਰਮਰ ਚੋਂ ਲਈ ਆ।
ਹਾਂਜੀ, ਬੱਚਾ ਬਹੁਤ ਪਲਿਆ ਪਲਾਇਆ ਮਗਰ ਬੱਚਾ। ਸੋ ਥਣ ਥੂਣ ਦੀ ਕੁਆਲਿਟੀ ਬਿਲਕੁਲ ਆ ਤੁਸੀਂ ਦੇਖ ਕੇ ਚੈੱਕ ਕਰੋ। ਆਹ ਲਓ ਜੀ, ਆਹ ਕਰੋ ਚੈੱਕ।
ਸੰਧੂ ਸਾਹਿਬ, ਬਹੁਤ ਹੀ ਜ਼ਿਆਦਾ ਮੱਛੀ ਮੋਟਰੀ ਹੈ ਤੇ ਚਵਾ ਦਾ।
ਓਕੇ ਜੀ, ਆਹ ਲਓ ਜੀ, ਮਗਰਲੇ ਥਣ ਭਰਾ ਦਿਓ ਥੋੜ੍ਹੇ ਜਿਹੇ। ਆਹ ਦੇਖੋ ਜੀ, ਸੋ ਦੋਸਤੋ ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਜੋ ਤਸੱਲੀ ਬਖਸ਼ ਚੀਜ਼ ਹੋਊਗੀ ਉਹਨੂੰ ਤਸੱਲੀ ਬਖਸ਼ ਹੀ ਕਿਹਾ ਜਾਊਗਾ। ਕਿਸੇ ਪਾਸਿਓਂ ਕਰਮਾਂ ਵਾਲੀ ਖੁੰਝੀ ਨਹੀਂ ਗੀ, ਕਾਫੀ ਸੋਹਣਾ ਸਟਰਕਚਰ।
ਸੰਧੂ ਸਾਹਿਬ, ਥਣਾ ਦੀ ਹਰੇਕ ਚੀਜ਼ ਦੀ ਆਪਣੀ ਪ੍ਰੋਪਰ ਫੁੱਲ ਗਾਰੰਟੀ ਹੋਊਗੀ। ਬਾਕੀ ਦੁੱਧ ਅਗਲੇ ਦੇ ਪਾਏ ਦਾ, ਚਾਹੇ ਕੋਈ 30 ਕਿਲੋ ਦੁੱਧ ਵੀ ਇਹਦੇ ਥੱਲੇ ਸੰਧੂ ਸਾਹਿਬ ਚੋ ਸਕਦਾ, ਜੇ ਕੋਈ ਚੰਗੀ ਇਹਨੂੰ ਸਾਂਭ ਕਰੂਗਾ ਇਹਦੀ ਵੀ।
ਸਹੀ ਹੈ ਜੀ।
ਹਾਂਜੀ।
ਤਾਂ ਸੰਦੀਪ, ਕੀ ਲੈਣ ਦੇਣ ਰਹੂਗਾ ਇਸ ਵੈੜ ਦਾ?
ਸੰਧੂ ਸਾਹਿਬ, ਐਵੇਂ ਮੰਗਣ ਨੂੰ ਭਾਵੇਂ ਆਪਾਂ ਇੱਕ 30 ਮੰਗੀਏ, ਭਾਵੇਂ ਇੱਕ 20 ਮੰਗੀਏ, ਐਵੇਂ ਕਾਹਤੋਂ ਨਜਾਇਜ਼ ਮੁੱਲ ਕਰਨਾ।
ਹਾਂ।
ਆਪਾਂ ਚਲੋ ਜੇ ਜਾਇਜ਼ ਲਈ ਆ, ਜਾਇਜ਼ ਹੀ ਸੰਧੂ ਸਾਹਿਬ ਦੇ ਦੇਣੀ ਆ।
ਆਹ।
ਮੁੱਲ ਕਰਨ ਨੂੰ ਸੰਧੂ ਸਾਹਿਬ 85,000 ਰੁਪਇਆ ਕਰਦੇ ਆ।
ਹਾਂਜੀ।
ਜਿਹੜਾ ਹਾਂ ਨਾ ਜਿਹਦੇ ਵਿੱਚ 200 ਰੁਪਇਆ ਛੋੜ ਹੋਣੀ, 75,000 ਦੀ ਵੱਛੀ ਦੇ ਦਾਂਗੇ।
75 ਦੀ।
75,000 ਦੀ ਵੱਛੀ ਦੇ ਦਾਂਗੇ।
ਲਓ ਵੀ ਦੋਸਤੋ, 75,000 ਦੀ ਵੱਛੀ, 75,000 ਦੀ ਇਹ ਜਿਹੜੀ ਗਾਂ 75,000 ਦੀ ਦਿੱਤੀ ਜਾਊਗੀ।
ਹਾਂਜੀ।
ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਕੱਲਾ ਕੱਦ ਕਾਠ ਨਹੀਂ ਵੱਡਾ ਦੋਸਤੋ, ਅਡਰ ਦੀ ਕੁਆਲਿਟੀ ਕਾਫੀ ਬੈਸਟ। ਸੋ ਬਹੁਤ ਸੋਹਣਾ ਨਸਲ ਬਰੀਡ ਪੂਰੀ ਆ।
ਬਰੀਡ ਨਸਲ ਵੀ ਚੰਗੀ ਹੈ ਸੰਧੂ ਸਾਹਿਬ।
ਬਾਕੀ ਤੁਹਾਨੂੰ ਸਾਰੇ ਵੀਰਾਂ ਨੂੰ ਜਿਹੜੇ ਪਾਰਖੂ ਵੀਰ ਆ ਪਤਾ ਲੱਗ ਹੀ ਜਾਣਾ।
ਹਾਂਜੀ।
ਆਹ ਦੇਖ ਲਓ ਜੀ, ਠੀਕ ਆ। ਤੇ ਪਸੰਦ ਆਊਗੀ 75,000 ਦੇ ਵਿੱਚੋਂ ਮਾਣ ਤਾਨ ਵੀ ਤੁਹਾਨੂੰ ਵੀਰ ਨੇ ਦੱਸਤਾ ਵੀ ਜੋ ਹੋਊਗਾ, ਠੀਕ ਆ ਜੀ।
ਨਹੀਂ ਹੈਗੀ
ਠੀਕ ਆ। ਥਣ ਚੱਡੇ ਦੀ ਬਹੁਤ ਕਮਾਲ ਦੀ ਆ, ਵਿਰਲਾਂ ਵੁਰਲਾਂ ਕਾਫੀ ਸੋਹਣੀ ਆ, ਸਪੇਸ ਸੋਹਣੀ ਆ ਆਪਸੀ ਥਣਾਂ ਦੀ, ਠੀਕ ਆ ਜੀ।
ਥੋੜੀ ਸੂਝ ਆਈ ਜੇ ਮੜੀ ਜੇ ਆ ਵੀ ਸੂਚ ਸਵਾ ਆਈ ਹੈ।
ਤੇ ਨਾਰਮਲੀ ਪੂਰੇ ਵੱਡੇ ਸਟਰਕਚਰ ਦੀ ਆ, ਸੂਸਵਾ ਦੇ ਵਿੱਚ ਦੋਸਤੋ ਕੋਈ 2-4 ਦਿਨਾਂ ਦੇ ਵਿੱਚ ਖਿੜ ਜੂਗੀ ਪੂਰੀ, ਠੀਕ ਆ ਜੀ। ਮੇਨਟੇਨ ਹੋ ਜੂ ਇੱਕ ਵਾਰੀ ਫੇਰ ਅਗੇਨ ਸਿਹਤ ਵਾਈਜ਼ ਵੇਖੀਏ ਤੇ, ਠੀਕ ਆ। ਸੰਦੀਪ ਭਾਈ, ਆ ਅਗਲੇ ਪਾਸਿਓਂ ਆਪਾਂ ਕਰ ਗਏ ਆ ਦੂਜੇ ਨੰਬਰ ਤੇ, ਇਹ ਵੀ ਗੱਭਣ।
ਦੂਜੇ ਨੰਬਰ ਤੇ ਸੰਧੂ ਸਾਹਿਬ ਵੈੜ ਆ ਗਈ ਜੀ। ਹਾਂਜੀ, ਗੱਭਣ ਹੈ ਜੀ।
ਇਹ ਸੂਏ ਕਿੰਨਵੇਂ ਅੱਗੇ ਸੂ?
ਸੂਆ ਸੰਧੂ ਸਾਹਿਬ ਇਹ ਵੀ ਤੀਜਾ ਹੀ ਗਿਣੋ ਤੁਸੀਂ, ਚਲੋ ਉਹਨਾਂ ਆਪਾਂ ਨੂੰ ਦੂਜਾ ਆਖਿਆ ਪਰ ਆਪਾਂ ਬਿਲਕੁਲ ਤੀਜਾ ਸੂਆ ਆਖਣਾ।
ਲਓ ਜੀ, ਤੀਜਾ ਸੂਆ ਦੋਸਤੋ ਅੱਗੇ ਸੂਣ ਜਾ ਰਹੀ ਆ।
ਹਾਂਜੀ। ਹਾਂਜੀ।
ਸੋ ਥਣ ਭਾਂਡਾ ਇਹਦਾ ਵੀ ਕਮਾਲ ਦਾ ਹੀ ਆ। ਤੇ ਆਹ ਵੇਖੋ ਜੀ, ਤੱਕ ਲੇਵਾ ਜਿੰਨਾ ਅਗਾਂਹ ਨੂੰ ਹਨਾ।
ਹਾਂ, ਲੇਵਾ ਮਾੜਾ ਜਿਹਾ ਸੰਧੂ ਸਾਹਿਬ ਗਾਂਹ ਰੱਖਦੀ, ਬਾਕੀ ਪਾਈ ਪਾਂਡੀ ਫਿਰਦੀ ਵੇਖੋ।
ਲਓ ਜੀ, ਲੇਵੇ ਹਵਾਨੇ ਲਓ ਦੋਸਤੋ, ਨਾਰਮਲੀ ਆ ਵੇਖ ਕੇ ਤੁਸੀਂ ਚੈੱਕ ਕਰੋ, ਥੱਬਿਆਂ ਦੇ ਥੱਬੇ ਵਾਲੀ ਬੈਠੀ ਕਰਮਾਂ ਵਾਲੀ। ਅਡਰ ਦੀ ਸ਼ੇਪ ਵੇਖ ਕੇ ਤੁਸੀਂ ਚੈੱਕ ਕਰੋ, ਸਟਰਕਚਰ ਥਣਾਂ ਦੀ ਸ਼ੇਪ ਵੇਖੋ ਜੀ, ਠੀਕ ਆ ਜੀ। ਬਿਲਕੁਲ ਸੱਜੀ ਖੱਬੀ ਬਹਿਣੀ ਵਾਲੇ ਪਾਸੇ ਤੁਸੀਂ ਵੇਖੋਗੇ ਦੋਸਤੋ ਤੇ ਡਿਫਰੈਂਸ ਕਾਫੀ ਜ਼ਿਆਦਾ ਗੈਪ।
ਬਾਕੀ ਸੰਧੂ ਸਾਹਿਬ ਭਰਾ ਭਰੂ ਇਹਦਾ ਭਰਾ ਭਰੂ ਐਡਾ ਜ਼ਿਆਦਾ ਚੰਗਾ ਵੀ ਥਣਾ ਇਹਦੇ ਦੀ ਆਪਣੀ ਫੁੱਲ ਗਰੰਟੀ ਆ। ਥਣਾ 'ਚ ਕੋਈ ਲਾਂਭਾ ਆ ਜਾਏ ਤੇ ਆਪਾਂ ਅਗਲੇ ਦੇ ਰੁਪਈਏ ਸਾਰੇ ਵਾਪਸ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਬਾਕੀ ਤੋਰਾ ਮੇਰਾ ਵੀਰ ਤਸੱਲੀ ਨਾਲ ਕੋਈ ਚੈੱਕ ਕਰ ਸਕਦਾ, ਹਾਈਟ ਕੱਦ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਬਣਾ ਥਣਾ ਕਾਫੀ ਕਮਾਲ ਦਾ ਦੋਸਤੋ। ਤੇ ਤਿਆਰੀ ਤੇ ਹੀ ਆ ਸੰਦੀਪ ਅੱਜ ਭਲਕ ਕੋਈ
ਤਿਆਰੀ ਸੰਧੂ ਸਾਹਿਬ ਹੋ ਸਕਦਾ ਵੀ ਰਾਤ ਹੀ ਸੂਪੇ, ਚਾਹੇ ਕੋਈ ਵੀਰ ਆਪਣੇ ਨਾਲ ਸੌਦਾ ਵੀ ਕਰਦਾ ਤੇ ਆਪਾਂ ਸੂਈ ਸਵਾਈ ਵੀ ਭੇਜ ਦਾਂਗੇ, ਆਪਾਂ ਨੂੰ ਇਹਦੀ ਕੋਈ ਦਿੱਕਤ ਨਹੀਂ ਗੀ।
ਆ। ਠੀਕ ਹੈ ਜੀ,
ਆਪਣੇ ਖਾਤੇ 'ਚ 5000 ਰੁਪਈਆ ਬਿਆਨਾ ਪਾ ਦੇ, ਅੱਜ ਰਾਤ ਸੂਪੇ ਸਵੇਰੇ ਸੂਪੇ ਆਪਾਂ ਸੂਈ ਭੇਜ ਦਾਂਗੇ ਸੰਧੂ ਸਾਹਿਬ।
ਓਕੇ ਜੀ, ਓਕੇ।
ਹਾਂਜੀ।
ਆ ਕਮਾਲ ਗਿਆ ਜੀ। ਆਹ ਦੇਖੋ ਜੀ, ਬਾਕੀ ਦੋਸਤੋ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਪੁੱਛ ਸਕਦੇ ਜੇ। ਸੂਪ ਹੋਊਗੀ ਅੱਜ ਸੂਪੇ, ਸ਼ਾਮ ਤੱਕ, ਰਾਤ ਤੱਕ ਸੂਪੇ, ਉਹ ਤੁਸੀਂ ਡਿਟੇਲ ਲੈ ਲਿਓ, ਠੀਕ ਆ।
ਤਿਆਰੀ ਜੀ ਹੈ ਬਿਲਕੁਲ ਜੀ।
ਤੇ ਬਾਕੀ ਸੋਹਣਾ ਨਖੇੜ ਆ ਤੇ ਬਣਾ ਥਣਾ ਕਾਫੀ ਵਧੀਆ, ਠੀਕ ਆ।
ਠੰਡੀ ਧੀਰੀ ਹੈ ਸੰਧੂ ਸਾਹਿਬ, ਇਹੋ ਜਿਹੀ ਗੱਲ ਨਹੀਂ ਕੋਈ ਵੀ।
ਆਹ ਲਓ ਜੀ, ਥਣ ਥੁਣ ਵੀ ਪੂਰਾ ਮੁੱਠੀ ਆ ਦੋਸਤੋ, ਠੀਕ ਆ।
ਹਾਂਜੀ,
ਹੱਥੀ ਚਵਾਈ ਦਾ ਥਣ ਆ, ਜਿੱਦਾਂ ਮਰਜ਼ੀ ਕੋਈ ਵੀਰ ਚੋਲੇ, ਠੀਕ ਆ ਜੀ। ਬਿਲਕੁਲ ਮੁੱਠੀ ਥਣ ਆ, ਨਖੇੜ ਕਾਫੀ ਸੋਹਣਾ, ਠੀਕ ਆ।
ਬਰੀਡ ਨਸਲ ਵੀ ਪੂਰੀ ਹੈ ਸੰਧੂ ਸਾਹਿਬ ਬਾਕੀ।
ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਛੋਟੇ ਜਿਹੇ ਕੰਨ ਆ ਦੋਸਤੋ ਤੇ ਬੋਦੀ ਵਾਲੀ ਵੈੜ ਆ। ਤੇ ਸੰਦੀਪ, ਕੀ ਇਹਦਾ ਲੈਣ ਦੇਣ?
ਸੰਧੂ ਸਾਹਿਬ, ਮੁੱਲ ਕਰਾਉਣਾ ਭਾਵੇਂ ਇਹਦਾ 75 ਕਰੀ ਜਾਈਏ, 65,000 ਰੁਪਇਆ ਮੁੱਲ ਕਰਦੇ ਆ, 60,000 ਦੀ ਦੇ ਦਾਂਗੇ।
ਆਹ ਆਹ
ਉਹਦੇ ਵਿੱਚ ਵੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ, 60 ਚੋਂ ਵੀ ਮਾਨਤਾਨ ਕਰ ਦਾਂਗੇ।
60 ਚੋਂ। ਲਓ ਜੀ, 60,000 ਦੇ ਵਿੱਚੋਂ ਵੀ ਭਰਾਵੋ ਮਾਨਤਾਨ ਹੋ ਜਾਊਗਾ।
ਹਾਂਜੀ
ਬਾਕੀ ਵੈੜ ਤੁਸੀਂ ਆ ਵੇਖ ਲਓ, ਠੀਕ ਆ ਜੀ। ਤੇ ਹਾਈਟ ਮੀਡੀਅਮ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਕਹਿ ਸਕਦੇ ਆ, ਵੱਡੀਆਂ ਵੈੜਾਂ ਦੇ ਵਿੱਚ ਵੀ ਚਲੋ ਗਿਣਤੀ ਆਪਾਂ ਕਰਦੇ ਆ ਇਹੋ ਜਿਹੀ ਵੈੜ ਦੀ। ਤੇ ਥਣ ਲੇਵਾ ਤੁਹਾਨੂੰ ਤਸੱਲੀ ਨਾਲ ਦਿਖਾਤਾ ਸੱਜੇ ਖੱਬੇ ਤੇ ਬੈਕ ਸਾਈਡ ਤੋਂ। ਕੋਈ ਵੀਰ ਆਵੇ ਆਪਦੀ ਤਿੱਪ ਕੇ ਵੇਖ ਲੇ, ਜੇਕਰ ਕੋਈ ਸੂਣ ਤੋਂ ਪਹਿਲਾਂ ਲੈ ਕੇ ਜਾਂਦਾ। ਜੇਕਰ ਦੋਸਤੋ ਅੱਜ ਭਲਕ ਸ਼ਾਮ ਤੱਕ ਸੂਪੀ ਤਾਂ ਕੋਈ ਭਰਾ ਕੇ ਚੋ ਕੇ ਤਸੱਲੀ ਨਾਲ ਆਪਣੀ ਲੈ ਕੇ ਜਾ ਸਕਦਾ
ਸੰਧੂ ਸਾਹਿਬ, ਸੂਈ ਸਵਾਈ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਨਾ ਤੁਹਾਨੂੰ ਦੱਸਿਆ 5000 ਰੁਪਇਆ ਆਪਣੇ ਖਾਤੇ 'ਚ ਸਾਈ ਪਾ ਦੇ, ਜਦੋਂ ਗਾਂ ਸੂਪੂਗੀ ਉਦੋਂ ਆਪਾਂ ਭੇਜ ਦਾਂਗੇ, ਕੋਈ ਇਤਰਾਜ਼ ਨਹੀਂ, ਜਿਹੜਾ ਮਰਜ਼ੀ ਭੈਣ ਭਰਾ ਲੈ ਜੇ ਸੰਧੂ।
ਆ। ਓਕੇ ਭਰਾ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਹੋ ਗਈ ਆ ਸੈਕਿੰਡ ਨੰਬਰ ਤੇ ਜਿਹੜੀ ਇਹ ਵੈੜ। ਇੱਕ ਲਾਸਟ ਤੇ ਦੋਸਤੋ ਤੁਹਾਨੂੰ ਵੱਛੀ ਦਿਖਾਉਣੀ ਆ, ਬਹੁਤ ਚੰਗੀ ਵੱਛੀ ਆ, ਚੰਗੀ ਨਸਲ ਬਰੀਡ ਦੇ ਵਿੱਚ ਆ, ਡੱਬੀ ਵੈੜ ਆ, ਬਹੁਤ ਵੀਰ ਪਸੰਦ ਕਰਦੇ ਆ ਦੋਸਤੋ, ਠੀਕ ਆ ਜੀ। ਤੇ ਬਾਕੀ ਮਾਰਕੀਟ ਹਿਸਾਬ ਨਾਲ ਤੁਸੀਂ ਰੇਟ ਵੀ ਚੈੱਕ ਕਰੋਗੇ ਤਾਂ ਮੈਨੂੰ ਲੱਗੂਗਾ ਵੀ ਥੋੜਾ ਜਾਇਜ਼ ਤੁਹਾਨੂੰ ਬਿਲਕੁਲ ਭਾਅ ਪੜਤਾ ਸੈੱਟ ਬੈਟ ਹੀ ਲੱਗੂਗਾ। ਤੇ ਬਾਕੀ ਸੰਦੀਪ ਤੋਂ ਪੁੱਛ ਲੈਂਦੇ ਆ ਵੀਰ ਤੋਂ। ਸੰਦੀਪ ਬਾਈ, ਇਹਦਾ ਸੂਆ ਫਿਰ ਕਿੰਨਵਾਂ ਹੋਊ?
ਸੰਧੂ ਸਾਹਿਬ, ਦੂਜਾ ਸੂਆ ਸੂਣਾ ਹੀ ਇਹਨੇ। ਪਹਿਲੇ ਸੂਏ 15-16 ਕਿਲੋ ਦੁੱਧ ਭਰਿਆ, ਚਲੋ ਐਰਕੀ ਆਪਾਂ ਜ਼ਿਆਦਾ ਨਹੀਂ ਆਂਦੇ, ਕੋਈ 17-18 ਕਿਲੋ ਦੀ ਮਿਲਕਿੰਗ ਇਹ ਕਰਾ ਜੂਗੀ।
ਦੂਜੇ ਸੂਬੇ। ਅੱਛਾ ਜੀ।
ਹਾਂਜੀ, ਜੇ ਕੋਈ ਚੰਗਾ ਫਾਰਮਰ ਸਾਂਭੂਗਾ 17-18 ਕਿਲੋ ਦੀ ਮਿਲਕਿੰਗ ਕਰਾ ਦੂਗੀ।
ਹਾਂ
ਉਹ ਵੀ ਵੱਛੀ ਰਾਜੀ ਆ, ਲਹੂ ਵਾਲੀ ਆ।
ਹਾਂ ਆ ਦੂਜਾ ਸੂਆ।
ਹਾਂਜੀ, ਦੂਜਾ ਸੂਆ
ਤੇ ਦਿਨ ਮੈਨੂੰ ਲੱਗਦਾ ਵੀ ਅਜੇ ਲੈ ਜਾਊ ਖੁੱਲੇ ਡੁੱਲੇ ਹਫ਼ਤੇ ਤੋਂ ਵੱਧ ਹੀ, ਹਫ਼ਤਾ ਵੀ ਲੈ ਜਾਊ ਦੋਸਤੋ।
ਸੰਧੂ ਸਾਹਿਬ, ਤਾਂ ਲੈਣਾ ਹੀ ਮੇਰਾ ਆਉਣਾ ਹੀ।
ਬਾਕੀ ਲੜਾ ਲੁੜਾ ਤੁਸੀਂ ਆਮ ਹੀ ਦੇਖ ਲਓ ਵੀ ਢਿੱਲਾਂ ਢੁੱਲਾਂ ਕਾਫੀ ਦਰਸਾ ਰਹੀ ਆ ਤੇ ਸਪੇਸ ਵੰਡ ਕਾਫੀ ਸੋਹਣੀ ਆ, ਕੋਈ ਜੋੜਾ ਥਣ ਨਹੀਂਗਾ। ਘੱਟੋ ਘੱਟ ਵੀ ਵੇਖੀਏ ਤਾਂ ਚੱਪੇ ਚੱਪੇ ਤੇ ਥਣ ਆ, ਚਾਰੇ ਥਣਾਂ ਦੀ ਬਿੱਥੀ ਚੈੱਕ ਕਰ ਲਓ, ਸਪੇਸ ਚੈੱਕ ਕਰ ਲਓ। ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਹੋ ਦੋਸਤੋ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ। ਜਦੋਂ ਆਪਾਂ ਮੀਡੀਅਮ ਤੋਂ ਵੱਡੀਆਂ ਵਹਿੜਾਂ ਵੱਲ ਦੇਖਦੇ ਹਾਂ ਤੇ ਉਹਨਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ। ਤੇ ਬਿਲਕੁਲ ਨਸਲ ਬਰੀਡ ਤੁਸੀਂ ਵੇਖ ਲਓ, ਠੀਕ ਆ ਜੀ।
ਬਾਕੀ ਤਿੱਪੜ ਤਾਪੜ ਸੰਧੂ ਸਾਹਿਬ ਬਿਲਕੁਲ ਇਹਦੇ ਮਖਾਲ ਆਉਂਦਾ, ਇੱਕ ਨੰਬਰ ਆ ਜਮਾ ਥਣਾ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆਹ ਕਰੋ ਚੈੱਕ। ਬਾਕੀ ਦੋਸਤੋ ਬਣਦੀ ਜਾ ਰਹੀ ਹੈ ਕਰਮਾਂ ਵਾਲੀ, ਜਿਵੇਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਰ ਵਾਰ ਵੀ ਜਿਵੇਂ ਜਿਵੇਂ ਸਮੇਂ ਦੀ ਮਿਆਦ ਪੂਰੀ ਹੋ ਜਾਊਗੀ ਸੂਣ ਦੀ, ਉਵੇਂ ਉਵੇਂ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵੱਲੂਗੀ, ਠੀਕ ਆ।
ਥਣ ਥੱਪਾ ਚੰਗਾ ਸੰਧੂ ਸਾਹਿਬ, ਬਾਕੀ ਜਿੰਨਾ ਹੈਗਾ ਬਰੀਡ ਨਸਲ ਆ, ਚਮਕ ਚੰਗੀ ਆ ਵੱਛੀ ਦੀ।
ਬਿਲਕੁਲ ਜੀ ਬਿਲਕੁਲ, ਪੂਰੀ ਰੰਗ ਬਾਜ ਆ ਗਈ।
ਹਾਂਜੀ,
ਆ ਲਓ, ਲਓ ਵੀ ਦੋਸਤੋ, ਵੈੜ ਇਹ ਵੀ ਚੰਗੀ ਆ, ਪਸੰਦ ਆਊਗੀ ਜਿਹੜਾ ਕੋਈ ਵੀਰ ਭਾਲ ਕਰਦਾ ਪਿਆ, ਠੀਕ ਆ ਜੀ। ਤੇ ਜ਼ਰੂਰ ਤੁਸੀਂ ਇਹ ਵੀ ਵੈੜ ਖਰੀਦ ਸਕਦੇ ਜੇ, ਚੰਗੀ ਆ। ਤੇ ਬਾਕੀ ਆਪਣੀ ਤਿੱਪ ਤਪਾ ਕੇ ਅੱਜ ਤਸੱਲੀ ਕਰ ਲਿਓ ਹਜੇ, ਕਿਉਂਕਿ 5 7 5 7 5 7।
ਜਿੱਦਾਂ ਮਰਜ਼ੀ ਸੰਧੂ ਸਾਹਿਬ ਤੇ ਪੱਕਾ ਕੋਈ ਤਸੱਲੀ ਕਰ ਲੈਣ, ਪੱਧਰ ਪੂਰੀ ਲੈਣ ਦੀ ਵਸ਼ੀ।
ਆਹ ਦੇਖੋ ਜੀ, ਆਹ ਕਰੋ ਚੈੱਕ।
ਆ ਵੇਖੋ ਢਿੱਲ ਢੱਲ ਕਿੰਨੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਰੰਗ ਰੰਗ ਬਾਜਾ ਜਿੰਨੀ ਵੀ ਕਰਦੇ।
ਹਾਂ, ਤੇ ਸੰਦੀਪ ਵੀਰੇ ਕੀ ਫਿਰ ਇਹਦਾ ਲੈਣ ਦੇਣ ਕਰਦੇ ਆ?
ਸੰਧੂ ਸਾਹਿਬ, ਵੱਛੀ ਤੇ ਹੈਗੀ ਆ 65,000 ਦੀ, ਜੇ ਅੱਜ ਹੀ ਸੂਈ ਸਵਾਈ ਹੋਵੇ।
ਆਹ
ਚਲੋ ਆਪਾਂ ਭਾਅ ਨਾ ਲਈਏ, ਭਾਅ ਨਾ ਦੇ ਦੇਣੀ, ਆਪੇ ਵੀਰ ਭਰਾ ਕੋਈ ਸਾਂਭ ਲੂਗਾ, 4 ਦਿਨ ਸੇਵਾ ਕਰ ਲੂਗਾ। ਸੰਧੂ ਸਾਹਿਬ, ਮੁੱਲ ਕਰਦੇ ਆ ਇਹਦਾ 60,000 ਰੁਪਈਆ, 55,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਚੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਹਾਂ ਹਾਂਜੀ, 55 ਚੋਂ।
55 ਚੋਂ ਵੀ ਮਾਨਤਾਨ ਖੁੱਲਾ ਕਰ ਦਾਂਗੇ ਸੰਧੂ ਸਾਹਿਬ, ਹੋਰ ਦੱਸੋ ਜੀ।
ਲਓ ਜੀ, 55,000 ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਤੇ ਬਾਕੀ ਐਨੀਮਲ ਤੁਸੀਂ ਵੇਖ ਕੇ ਚੈੱਕ ਕਰ ਲਓ ਦੋਸਤੋ, ਪਸ਼ੂ ਜਿਹੜੇ ਆ ਤੁਹਾਨੂੰ ਪਸੰਦ ਆਉਣਗੇ। ਇਹ ਅੱਜ ਨਹੀਂ ਦੋਸਤੋ, ਹਰ ਵਾਰ ਹੀ ਪਸ਼ੂ ਚੰਗੇ ਹੁੰਦੇ ਆ। ਤੇ ਬਾਕੀ ਜਿਹੜਾ ਰੇਟ ਪੜਤਾ ਉਹ ਵੀ ਬਿਲਕੁਲ ਜਾਇਜ਼ ਹੀ ਆ, ਵਾਜਬ ਜਾਇਜ਼ ਰੇਟ ਆ। ਤੇ ਪਸ਼ੂ ਚੰਗੇ ਆ, ਠੀਕ ਆ, ਪਸ਼ੂ ਚੰਗੇ ਆ।
ਸੰਧੂ ਸਾਹਿਬ, ਬਾਹਰ ਦੇ ਹਿਸਾਬ ਨਾਲ ਵੇਖੀਏ, ਚਲੋ ਬਾਹਰ ਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਸਾਰੇ ਵੀਰ ਰੇਟ ਕਰਦੇ ਆ, ਉਹਦੇ ਹਿਸਾਬ ਨਾਲ ਬਿਲਕੁਲ ਰੇਟ ਵੀ ਜਾਇਜ਼ ਆ, ਚਲੋ ਤੇ ਮਾਲ ਵੀ ਸੁਥਰਾ ਜਿੰਨੇ ਜੋਗਾ ਹੈਗਾ ਸਾਰਾ ਬਹੁਤ ਵਧੀਆ।
ਕੋਈ ਇਹਨੂੰ ਹਾਂ ਨਾ ਬਿਲਕੁਲ ਜੀ ਸਹੀ,
ਬਾਕੀ ਆਪਾਂ ਸਦਾ ਬਹਾਰ ਸੰਧੂ ਸਾਹਿਬ ਕੰਮ ਕਰਨਾ ਵਾ, ਆਪਣੇ ਆ ਕੋਈ ਲੁੱਚ ਪੁੱਚੀ ਥੋੜੀ ਮਾਰਨੀ ਹੈ ਜੀ।
ਨਹੀਂ ਸਹੀ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਅੱਜ ਇਹ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਸੀ, ਤਿੰਨੇ ਵਹਿੜਾਂ ਬਿਲਕੁਲ, ਦੋ ਗੱਭਣ ਤਿਆਰ ਬਰ ਤਿਆਰ, ਇੱਕ ਜਿਹੜੀ ਵਹਿੜ ਤੁਹਾਨੂੰ ਸੂਈ ਸਵਾਈ ਦਿਖਾਤੀ ਆ। ਚੰਗੇ ਸੋਹਣੇ ਬੌਲੇ ਤੇ ਆ ਦੋਸਤੋ, ਕਿਉਂਕਿ ਅਜੇ ਇੱਕ ਅੱਧੇ ਡੰਗ ਦੀ ਮਾਰਨਿੰਗ ਟਾਈਮ ਹੋਈ ਹੋਈ ਹੈ ਚਵਾਈ। ਅੱਜ ਦੂਜੇ ਟਾਈਮ ਦੀ ਚਵਾਈ ਆ, ਬਿਲਕੁਲ 17 ਦਸੰਬਰ ਨੂੰ ਸ਼ਾਮ ਨੂੰ ਦੂਜੇ ਟਾਈਮ ਦੀ ਚਵਾਈ ਆ। ਕੱਲ੍ਹ ਨੂੰ ਸੁਬਾਹ ਸੰਦੀਪ ਬਾਈ ਖਾਲੀ ਕੀਤੀ ਜਾਊਗੀ ਉਹ?
ਹਾਂਜੀ ਸੰਧੂ ਸਾਹਿਬ, ਅੱਜ ਯਾਨੀ ਕਿ ਕੋਈ ਕਿਲੋ ਖੰਡ ਛੱਡਾਂਗੇ ਸਵੇਰੇ ਥੱਲੇ, ਕੱਲ ਨੂੰ ਸਵੇਰ ਜਿਹੜੀ ਚਵਾਈ ਹੋਣੀ ਹੈ ਸਾਰੀ ਖਾਲੀ ਕਰ ਦਾਂਗੇ ਜੀ।
ਹਾਂਜੀ,
ਕੱਲ ਨੂੰ ਸਾਰਾ ਪਤਾ ਲੱਗ ਜੂਗਾ ਇਹਦੇ ਥੱਲੇ ਮਿਲਕ ਰਿਕਾਰਡ ਕਿੰਨਾ, ਇਸ ਟਾਈਮ ਕਿੰਨਾ, 14 ਕਿਲੋ, 15 ਕਿਲੋ ਬੋਲਾ, 10 ਕਿਲੋ ਬੋਲਾ, 20 ਕਿਲੋ ਬੋਲਾ, ਸਾਰਾ ਉਹਦਾ ਰਿਜ਼ਲਟ ਆਪਾਂ ਨੂੰ ਕੱਲ ਨੂੰ ਮਿਲ ਜੂਗਾ ਜੀ।
ਸਾਫ਼ ਕਰ ਦਿਓਗੇ ਬੌਲਾ ਕਿੰਨਾ? ਬਿਲਕੁਲ ਬਿਲਕੁਲ। ਆ ਜਾਓ ਜੀ।
ਹਾਂਜੀ
ਤੇ ਬਾਕੀ ਵਹਿੜ ਦੋਸਤੋ ਚੰਗੀ ਆ, ਠੀਕ ਆ, ਤਸੱਲੀ ਨਾਲ ਆ ਕੇ ਚਵਾਈ ਕਰੋ, ਪਸਮਾਵੋ। ਬਾਕੀ ਮਗਰ ਵੱਛਾ ਨਾੜੂ ਬੱਚੇ ਦੇ ਨਾਲ, ਬਲੈਕ ਰੰਗ ਦੇ ਵਿੱਚ ਇਹ ਵੱਛਾ ਮਗਰ। ਤਾਂ ਸੰਦੀਪ ਵੀਰ ਬੋਲ ਦਈਏ ਨੰਬਰ।
84370 ਜੀ, 3939 ਸੰਧੂ ਸਾਹਿਬ ਜੀ।
ਠੀਕ ਹੈ ਵੀਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ, ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨੰਬਰ ਜਿਹੜੇ ਆ ਦੋਸਤੋ ਡਿਸਪਲੇ ਤੇ ਚੱਲਦੇ ਕਰ ਦਿਆਂਗੇ, ਬਾਕੀ ਨੰਬਰ ਬਿਲਕੁਲ ਤੁਸੀਂ ਆ ਵੇਖ ਸਕਦੇ ਜੇ, ਠੀਕ ਹੈ ਜੀ। 84370 38939 ਤੇ ਤੁਸੀਂ ਕੰਟੈਕਟ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।